ਕਾਂਗਰਸ ਨੇ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਭੁੱਲ ਭੁਲਾ ਕੇ ਸ਼ਾਇਦ ਹੁਣ ਬੀਤਿਆ ਵੇਲਾ ਸਮਝ ਲਿਆ। ਉਹ ਇਸੇ ਕਰਕੇ ਕਿਉਂਕਿ ਆਮ ਆਦਮੀ ਪਾਰਟੀ ਦਾ ਮੀਡੀਆ ਸਾਂਭਣ ਵਾਲੀ ਜਿਸ ਬੀਬੀ ਤੇ ਮੂਸੇਵਾਲੇ ਦੀ ਸੁਰੱਖਿਆ ਹਟਾਉਣ ਦੀ ਖਬਰ ਮੀਡੀਆ ਨੂੰ ਦੱਸਣ ਦੇ ਇਲਜ਼ਾਮ ਲੱਗਦੇ ਸਨ, ਹੁਣ ਉਸੇ ਬੀਬੀ ਨੂੰ ਪੰਜਾਬ ਕਾਂਗਰਸ ਨੇ ਆਪਣਾ ਮੀਡੀਆ ਸਾਂਭਣ ਦਾ ਕੰਮ ਦੇ ਦਿੱਤਾ ਹੈ, ਨੌਕਰੀ ਦੇ ਦਿੱਤੀ ਹੈ। ਮੂਸੇਵਾਲਾ ਸਮੇਤ ਹੋਰ ਕਈਆਂ ਦੀ ਸੁਰੱਖਿਆ ਹਟਾਉਣ ਦਾ ਆਹ ਸੁਨੇਹਾ ਇਸ ਗੱਲ ਦੀ ਗਵਾਹੀ ਭਰਦਾ ਆ, ਜਿਹੜਾ ਉਸ ਵੇਲੇ ਇਸ ਬੀਬੀ ਦੇ ਵੱਲੋਂ ਮੀਡੀਆ ਨੂੰ ਭੇਜਿਆ ਗਿਆ ਸੀ। ਹੁਣ ਇੱਕ ਇਹ ਸਕਰੀਨਸ਼ਾਟ ਸਾਡੇ ਹੱਥ ਲੱਗ ਆਇਆ ਜੋ ਬਿਲਕੁਲ ਨਵਾਂ ਆ। ਹੁਣ ਇਹ ਬੀਬੀ ਵੱਖੋ-ਵੱਖ ਮੀਡੀਆ ਅਦਾਰਿਆਂ ਤੱਕ ਕਾਂਗਰਸ ਦੀਆਂ ਉਹ ਪੋਸਟਾਂ ਪਹੁੰਚਦੀਆਂ ਕਰਦੀ ਹੈ ਜਿਨ੍ਹਾਂ ਨੂੰ ਮੀਡੀਆ ਅਦਾਰਿਆਂ ਦੇ ਵੱਲੋਂ ਚਲਾ ਕੇ ਕਾਂਗਰਸੀ ਲੀਡਰਾਂ ਨੂੰ ਪ੍ਰਚਾਰਿਆ ਜਾ ਸਕੇ। ਭਾਵ ਜਿਹੜਾ ਕੰਮ ਇਸ ਬੀਬੀ ਦੇ ਵੱਲੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲਈ ਕੀਤਾ ਗਿਆ, ਹੁਣ ਉਹੀ ਕੰਮ ਕਾਂਗਰਸ ਦੇ ਲਈ ਇਹ ਬੀਬੀ ਕਰ ਰਹੀ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਹ ਤਾਂ ਇੱਕ ਮੀਡੀਆ ਕਰਮੀ ਹੈ, ਇਸਨੇ ਆਪਣਾ ਕੰਮ ਕਰਨਾ ਹੈ, ਡਿਊਟੀ ਕਰਨੀ ਹੈ ਤੇ ਉਹ ਇਹ ਬੀਬੀ ਕਰ ਰਹੀ ਹੈ, ਤਾਂ ਫਿਰ ਸਭ ਤੇ ਸਵਾਲ ਉਠਾਉਣ ਦੀ ਕੀ ਲੋੜ ਹੈ? ਤਾਂ ਮੈਂ ਇੱਥੇ ਸਾਫ਼ ਤੌਰ ਤੇ ਦੱਸਣਾ ਚਾਹਣਾ ਕਿ ਇਹ ਬੀਬੀ ਜਿੱਥੇ ਵੀ ਡਿਊਟੀ ਕਰੇ, ਸਾਨੂੰ ਇਸ ਦੇ ਨਾਲ ਰੱਤੀ ਭਰ ਵੀ ਫਰਕ ਨਹੀਂ ਪੈਂਦਾ। ਪਰ ਸਵਾਲ ਤਾਂ ਇਹ ਹੈ ਕਿ ਕਾਂਗਰਸ ਅੱਜ ਇੰਨੀ ਨਾਸਮਝ ਹੋ ਗਈ, ਕਿਉਂਕਿ ਕਿਸੇ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਇਹਨਾਂ ਦੇ ਹੋਰ ਸਾਰੇ ਲੀਡਰ ਜਸਟਿਸ ਫॉर sidhu moose wala ਦੇ ਪਰਚੇ ਲੈ ਕੇ ਵਿਧਾਨ ਸਭਾ ਦੇ ਬਾਹਰ ਰੌਲਾ ਪਾਉਂਦੇ ਰਹੇ ਨੇ, ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਨਾਲ ਵਿਧਾਨ ਸਭਾ ਦੇ ਬਾਹਰ ਬੈਠਦੇ ਰਹੇ ਨੇ। ਤੇ ਫਿਰ ਅੱਜ ਕੀ ਕਾਂਗਰਸ ਵਾਲਿਆਂ ਨੂੰ ਉਹੀ ਬੀਬੀ ਲੱਭੀ ਸੀ ਜਿਹਦੇ ਤੇ ਐਡੇ ਵੱਡੇ ਇਲਜ਼ਾਮ ਲੱਗਦੇ ਨੇ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਲੀਕ ਕਰਨ ਦਾ ਸੁਨੇਹਾ ਭੇਜਣ ਦੇ? ਹਾਲਾਂਕਿ ਮੈਂ ਪਹਿਲਾਂ ਵੀ ਕਿਹਾ ਕਿ ਇਹ ਬੀਬੀ ਉਸ ਵੇਲੇ ਵੀ ਆਪਣੀ ਡਿਊਟੀ ਨਿਭਾ ਰਹੀ ਸੀ ਜਿਸ ਵੇਲੇ ਇਸਨੇ ਉਹ ਸੁਨੇਹਾ ਮੀਡੀਆ ਦੇ ਵਿੱਚ ਪਹੁੰਚਾਇਆ, ਤੇ ਇਹ ਬੀਬੀ ਹੁਣ ਕਾਂਗਰਸ ਦੇ ਵੱਲੋਂ ਆਪਣੀ ਡਿਊਟੀ ਨਿਭਾ ਰਹੀ ਹੈ। ਪਰ ਅਸੀਂ ਸਵਾਲ ਤਾਂ ਖੜਾ ਹੀ ਕਰ ਰਹੇ ਹਾਂ ਕਿਉਂਕਿ ਸਿੱਧੂ ਮੂਸੇਵਾਲਾ ਕਾਂਗਰਸ ਦਾ ਲੀਡਰ ਸੀ, ਉਹ ਵੀ ਉੱਭਰਦਾ ਹੋਇਆ। ਇਸੇ ਸਿੱਧੂ ਮੂਸੇਵਾਲਾ ਦੀ ਮੌਤ ਦੇ ਉੱਪਰ ਕਾਂਗਰਸ ਨੇ ਬਹੁਤ ਜ਼ਿਆਦਾ ਰੌਲਾ ਪਾਇਆ ਸੀ, ਜਾਂ ਫਿਰ ਇਹ ਕਹੀਏ ਕਿ ਬਹੁਤ ਜ਼ਿਆਦਾ ਰੋਟੀਆਂ ਸੇਕੀਆਂ ਸੀ, ਕਿਉਂਕਿ ਹੁਣ ਜੋ ਤਸਵੀਰ ਸਾਹਮਣੇ ਆਈ ਆ ਉਸ ਤੋਂ ਤਾਂ ਇਹੀ ਲੱਗਦਾ ਕਿ ਸ਼ਾਇਦ ਮੌਤ ਦੇ ਉੱਪਰ ਸਿਰਫ ਕਾਂਗਰਸ ਦੇ ਵੱਲੋਂ ਰੋਟੀਆਂ ਸੇਕੀਆਂ ਗਈਆਂ, ਕਿਉਂਕਿ ਜੇਕਰ ਭਾਈ ਅਸਲ ਦੇ ਵਿੱਚ ਦੁੱਖ ਹੁੰਦਾ ਤਾਂ ਫਿਰ ਘੱਟੋ ਘੱਟ ਇਹ ਤਾਂ ਪਤਾ ਹੀ ਹੁੰਦਾ ਕਿ ਜੇਕਰ ਸਾਡੇ ਕਿਸੇ ਐਡੇ ਵੱਡੇ ਲੀਡਰ ਦੀ ਮੌਤ ਹੋਈ ਹੈ ਤੇ ਉਸ ਦੀ ਜ਼ਿੰਮੇਵਾਰੀ ਦੇ ਇਲਜ਼ਾਮ ਕਿਸ ਕਿਸ ਦੇ ਉੱਪਰ ਲੱਗਦੇ ਨੇ ਤੇ ਉਹ ਕੌਣ-ਕੌਣ ਨੇ। ਮੂਸੇਵਾਲੇ ਦੇ ਮਾਪੇ ਤੇ ਮੂਸੇਵਾਲੇ ਦੇ ਸਮਰਥਕ ਹੁਣ ਤੱਕ ਇੱਕੋ ਗੱਲ ਉਠਾਉਂਦੇ ਰਹੇ ਨੇ ਕਿ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਹੋਵੇ ਜਿਨ੍ਹਾਂ ਦੇ ਵੱਲੋਂ ਇਹ ਸਿਕਿਉਰਿਟੀ ਵਾਪਸ ਲੈਣ ਦੀ ਗੱਲ ਜੱਗ ਜ਼ਾਹਰ ਕੀਤੀ ਗਈ ਸੀ। ਤੇ ਭਾਈ ਫਿਰ ਉਹਨਾਂ ਦੇ ਵਿੱਚੋਂ ਤਾਂ ਸਕਰੀਨਸ਼ਾਟ ਦੱਸਦੇ ਨੇ ਕਿ ਆਹ ਬੀਬੀ ਵੀ ਇੱਕ ਹੈ, ਕਿਉਂਕਿ ਮੂਸੇਵਾਲੇ ਦੇ ਮਾਪੇ ਤੇ ਸਮਰਥਕ ਇਹ ਕਹਿੰਦੇ ਰਹੇ ਨੇ ਕਿ ਜਿਸ ਦਿਨ ਸਿਕਿਉਰਿਟੀ ਵਾਪਸ ਲੈਣ ਦਾ ਸੁਨੇਹਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਉਸ ਤੋਂ ਅਗਲੇ ਦਿਨਾਂ ਦੇ ਵਿੱਚ ਹੀ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ। ਇੱਥੇ ਮੈਂ ਦੱਸ ਦੇਵਾਂ ਕਿ ਇਹ ਬੀਬੀ ਜੀ ਕੋਈ ਹੋਰ ਨਹੀਂ, ਇਹ ਉਹੀ ਨੇ ਕਿ ਜਿਹੜਾ ਇਸ ਗੱਲ ਦਾ ਲੇਖਾ ਜੋਖਾ ਰੱਖਦੇ ਨੇ ਕਿ ਕਿਸ ਚੈਨਲ ਤੇ ਕੀ ਚੱਲੇਗਾ ਤੇ ਕੀ ਨਹੀਂ ਚੱਲੇਗਾ। ਜਦ ਕਿਸੇ ਚੈਨਲ ਤੇ ਵੈਸਾ ਕੁਝ ਚੱਲ ਜਾਂਦਾ ਆ ਜੋ ਇਹਨਾਂ ਬੀਬੀ ਜੀਆਂ ਨੂੰ ਲੱਗਦਾ ਹੈ ਕਿ ਜਿਸ ਪਾਰਟੀ ਦੇ ਲਈ ਮੈਂ ਕੰਮ ਕਰ ਰਹੀ ਹਾਂ ਉਹਦੇ ਲਈ ਇਹ ਖਿਲਾਫਤ ਹੈ, ਤਾਂ ਫਿਰ ਇਹ ਬੀਬੀ ਜੀ ਉਸ ਚੈਨਲ ਤੋਂ ਉਹ ਪੋਸਟ ਨੂੰ ਹਟਵਾਉਣ ਦੇ ਲਈ ਬੜੇ ਤਾਣੇ ਬਾਣੇ ਵੀ ਬੁਣਦੇ ਨੇ।
ਹੁਣ ਵੱਡਾ ਸਵਾਲ ਤਾਂ ਇਹ ਵੀ ਹੈ ਕਿ ਇਸ ਗੱਲ ਦਾ ਇਲਮ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਨੂੰ ਹੈ, ਕਿਉਂਕਿ ਬਾਪੂ ਬਲਕੌਰ ਸਿੰਘ ਵੀ ਕਾਂਗਰਸ ਦੇ ਵਿੱਚ ਨੇ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਵੀ ਕਾਂਗਰਸ ਦੇ ਵੱਲੋਂ ਹੀ ਲੜਨ, ਕਿਉਂਕਿ ਚੋਣਾਂ ਲੜਨ ਦਾ ਐਲਾਨ ਉਹ ਕਰ ਚੁੱਕੇ ਨੇ। ਇਸ ਬੀਬੀ ਨੂੰ ਪੰਜਾਬ ਕਾਂਗਰਸ ਦਾ ਮੀਡੀਆ ਦਾ ਕੰਮਕਾਜ ਕਿਉਂ ਸੌਂਪਿਆ ਗਿਆ, ਇਸ ਦਾ ਜਵਾਬ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਦੇਣਾ ਬਣਦਾ ਹੈ। ਤੇ ਜੇਕਰ ਇਸ ਚੀਜ਼ ਤੇ ਉਹਨਾਂ ਦੀ, ਖਾਸ ਕਰ ਪੰਜਾਬ ਕਾਂਗਰਸ ਦੀ ਚੁੱਪੀ ਰਹਿੰਦੀ ਹੈ, ਤਾਂ ਫਿਰ ਕੀ ਇਹ ਮੰਨਿਆ ਜਾਵੇ ਕਿ ਭਾਈ ਰਾਜਨੀਤੀ ਦੇ ਵਿੱਚ ਸਭ ਕੁਝ ਜਾਇਜ਼ ਹੈ? ਜਦ ਜ਼ਰੂਰਤ ਸੀ ਤਾਂ ਉਸ ਵੇਲੇ ਜਸਟਿਸ ਫਾਰ ਸਿੱਧੂ ਮੂਸੇਵਾਲੇ ਦੇ ਨਾਅਰੇ ਪੰਜਾਬ ਕਾਂਗਰਸ ਦੇ ਵੱਲੋਂ ਲਾਏ ਗਏ। ਉਸ ਵੇਲੇ ਵਿਧਾਨ ਸਭਾ ਦੇ ਬਾਹਰ ਹੱਥਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਫੜ ਕੇ ਬਹੁਤ ਕਾਮਾ ਰੌਲੀ ਕਾਂਗਰਸ ਦੇ ਵੱਲੋਂ ਪਾਈ ਗਈ। ਤੇ ਜੇਕਰ ਅਸਲ ਦੇ ਵਿੱਚ ਐਸਾ ਹੀ ਕੁਝ ਹੈ ਤਾਂ ਫਿਰ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ ਕਿ ਭਾਈ ਇਹ ਦੋਗਲੀ ਰਾਜਨੀਤੀ ਹੈ ਤੇ ਤੁਹਾਨੂੰ ਸਿੱਧੂ ਮੂਸੇਵਾਲੇ ਦੀ ਮੌਤ ਤੇ ਅਫਸੋਸ ਘੱਟ ਤੇ ਰਾਜਨੀਤੀ ਚਮਕਾਉਣ ਦਾ ਜ਼ਿਆਦਾ ਸੀ। ਅਸੀਂ ਵੀ ਉਡੀਕ ਕਰਾਂਗੇ ਕਿ ਇਸ ਦੇ ਉੱਪਰ ਪੰਜਾਬ ਕਾਂਗਰਸ ਆਪਣਾ ਕੀ ਪ੍ਰਤੀਕਰਮ ਦਿੰਦੀ ਹੈ ਤੇ ਤੁਹਾਡਾ ਪ੍ਰਤੀਕਰਮ ਦੀ ਉਡੀਕ ਕਮੈਂਟ ਬਾਕਸ ਦੇ ਵਿੱਚ ਰਹੇਗੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।